ਹਾਂਜੀ, ਹਰ ਸਾਲ ਦੀ ਤਰ੍ਹਾਂ ਨਾਲ ਸਾਰੀਆਂ ਸੰਗਤਾਂ ਧਾਰੀਵਾਲ ਸ਼ਹਿਰ ਦੀਆਂ, ਲਾਗੋਂ ਨਾਲ ਦੇ ਪਿੰਡਾਂ ਦੀਆਂ ਆ ਕਰਕੇ ਤੇ ਬੜੇ ਸ਼ਰਧਾ ਭਾਵਨਾ ਦੇ ਨਾਲ ਹੁਣੇ ਪਾਲਕੀ ਸਾਹਿਬ ਇੱਥੋਂ ਗੁਜ਼ਰੀ ਆ। ਸਾਡੇ ਦਫ਼ਤਰ ਸਬ ਡਿਵੀਜ਼ਨ ਧਾਰੀਵਾਲ ਬਿਜਲੀ ਬੋਰਡ ਦੀ ਪੀਐਸਪੀਸੀਐਲ ਦਫ਼ਤਰ ਇੱਥੇ ਜਿਹੜੀ ਸਬ ਡਿਵੀਜ਼ਨ ਆ, ਉਹਦੀ ਅੱਗੋਂ ਦੀ ਗੁਜ਼ਰਿਆ ਆ। ਤੇ ਇੱਕ ਹੋਰ ਖੁਸ਼ੀ ਦੀ ਗੱਲ, ਪ੍ਰਕਾਸ਼ ਪੁਰਬ ਜਿਹੜਾ ਇਹ ਤੇ ਖੁਸ਼ੀ ਦੀ ਗੱਲ ਹੈ ਹੀ ਹੈ, ਨਾਲ ਦੀ ਨਾਲ ਨਾ ਸਾਡੇ ਇਸ ਦਫ਼ਤਰ ਦੇ ਵਿੱਚ ਨਵੇਂ ਐਸਡੀਓ ਸਾਹਿਬ ਸਾਡੇ ਸ੍ਰੀ ਜਤਿੰਦਰ ਸ਼ਰਮਾ ਜੀ ਉਹ ਆਏ ਨੇ। ਸੋ ਬੜੇ ਹੀ ਮਿਲਾਪੜੇ ਸੁਭਾਅ ਦੇ। ਮੈਂ ਇਲਾਕੇ ਦੇ ਖਪਤਕਾਰਾਂ ਨੂੰ ਬੇਨਤੀ ਕਰਾਂਗਾ ਕਿ ਕੋਈ ਵੀ ਆਪਣਾ ਕੰਮ ਹੈ ਨਾ, ਬਿਨਾਂ ਝਿਜਕ ਆ ਕੇ ਤੇ ਇਹਨਾਂ ਕੋਲ ਕਰਵਾਉਣ ਦੀ ਉਹ ਖੇਚਲਾ ਕਰਨ। ਕਿਸੇ ਨੂੰ ਵੀ ਕਿਸੇ ਕੰਮ ਦੀ ਕਰਾਉਣ ਦੇ ਵਿੱਚ ਕੋਈ ਵੀ ਤੋਟ ਨਹੀਂ ਆਊਗੀ, ਕੋਈ ਵੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਏਗਾ। ਸੋ ਮੈਂ ਸਤਿਕਾਰਯੋਗ ਸ੍ਰੀ ਜਤਿੰਦਰ ਸ਼ਰਮਾ ਜੀ ਉਹਨਾਂ ਦੀ ਭੇਟ ਆਪ ਜੀ ਨਾਲ ਕਰਾਉਣਾ ਚਾਹੁੰਦਾ।
ਹਾਂਜੀ ਐਸਡੀਓ ਸਾਹਿਬ, ਜੋ ਅੱਜ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਜਨਮ ਦਿਹਾੜੇ ਦੀਆਂ ਖੁਸ਼ੀਆਂ ਵਿੱਚ ਹੀ ਤੁਸੀਂ ਆਪਣਾ ਧਾਰੀਵਾਲ ਸ਼ਹਿਰ ਦੇ ਵਿੱਚ ਐਸਡੀਓ ਸਾਹਿਬ ਦਾ ਅਹੁਦਾ ਸੰਭਾਲਿਆ, ਉਸ ਦੇ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਰਬੰਸ ਦਾਨੀ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਸਵੀਂ ਪਾਤਸ਼ਾਹੀ, ਉਹਨਾਂ ਦਾ ਤਿੰਨ ਸੌ ਪੰਜਾਹਵਾਂ ਜਨਮ ਦਿਹਾੜਾ ਅੱਜ ਧਾਰੀਵਾਲ ਸਮੂਹ ਜਿਹੜੇ ਹੈ ਤਬਕੇ ਨੇ, ਸਮੂਹ ਸਮੁਦਾਇ ਜਿਹੜੇ ਆ, ਉਹਨਾਂ ਨੇ ਰਲ ਕੇ ਬੜੇ ਹੀ ਭਾ- ਭਾਗਾਂ ਭਰਿਆ ਦਿਨ ਹੈ ਜਿਹੜਾ, ਉਸ ਨੂੰ ਬੜੀ ਖੁਸ਼ੀ ਨਾਲ ਜਿਹੜਾ ਹੈ ਨਗਰ ਕੀਰਤਨ ਦੇ ਰੂਪ ਵਿੱਚ ਮਨਾਇਆ ਹੈ। ਅੱਜ ਪਾਵਰਕਾਮ ਦਫ਼ਤਰ ਵੱਲੋਂ ਇਸ ਨਗਰ ਕੀਰਤਨ ਨੂੰ ਜਿਹੜਾ ਹੈ ਚਾਹ ਤੇ ਬਿਸਕੁਟ ਦੇ ਲੰਗਰ ਦੇ ਨਾਲ ਨਵਾਜਿਆ ਗਿਆ ਹੈ ਔਰ ਨਗਰ ਕੀਰਤਨ ਦਾ ਦਰਸ਼ਨ ਕਰਕੇ ਸਮੂਹ ਬਿਜਲੀ ਸਟਾਫ ਜਿਹੜਾ ਹੈ, ਬਿਜਲੀ ਕਰਮਚਾਰੀ ਨੇ ਆਪਣੇ ਆਪ ਨੂੰ ਵਡਭਾਗਾ ਮਹਿਸੂਸ ਕਰਦੇ ਨੇ। ਔਰ ਮੈਂ ਆਪ ਜੀ ਦੇ ਚੈਨਲ ਰਾਹੀਂ ਸਭ ਜਿਹੜੇ ਮਾਈ ਭਾਈ ਹੈ, ਸਭ ਨੂੰ ਬੇਨਤੀ ਕਰਦਾ ਹਾਂ ਕਿ ਉਹ ਇਹ ਪੰਜ ਤਰੀਕ ਦਾ ਜਿਹੜਾ ਜਨਮ ਦਿਹਾੜਾ ਹੈ, ਉਸ ਨੂੰ ਸਾਰੇ ਰਲ ਮਿਲ ਕੇ ਸ਼ਰਧਾ ਭਾਵਨਾ ਦੇ ਨਾਲ, ਖੁਸ਼ੀ ਦੇ ਨਾਲ ਜਿਹੜਾ ਹੈ ਰਲ ਮਿਲ ਕੇ ਮਨਾਉਣ ਔਰ ਆਪਣਾ ਜਿਹੜਾ ਹੈ ਪਿਆਰ ਮੁਹੱਬਤ ਜਿਹੜਾ ਹੈ ਉਸ ਨੂੰ ਵਧਾਉਣ ਜੀ। ਮੈਂ ਜਤਿੰਦਰ ਸ਼ਰਮਾ, ਐਸਡੀਓ ਪਾਵਰਕਾਮ ਧਾਰੀਵਾਲ, ਧਾਰੀਵਾਲ ਸ਼ਹਿਰ ਦੇ ਸਮੂਹ ਨਗਰ ਵਾਸੀਆਂ ਨੂੰ ਸਰਬੰਸਦਾਨੀ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਤਿੰਨ ਸੌ ਪੰਜਾਹਵੇਂ ਜਨਮ ਦਿਹਾੜੇ ਤੇ ਬਹੁਤ ਬਹੁਤ ਵਧਾਈ ਦਿੰਦਾ ਹਾਂ ਔਰ ਗੁਰੂ ਮਹਾਰਾਜ ਜੀ ਦੇ ਅੱਗੇ ਪ੍ਰਾਰਥਨਾ ਕਰਦਾ ਹਾਂ ਕਿ ਉਹ ਮੇਰੇ ਸਮੂਹ ਨਗਰ ਵਾਸੀਆਂ ਦੇ ਉੱਤੇ ਹਮੇਸ਼ਾ ਮਿਹਰ ਭਰਿਆ ਹੱਥ ਰੱਖਣ ਔਰ ਸਭ ਆਪਣੇ ਆਪਣੇ ਪਰਿਵਾਰ ਵਿੱਚ ਸੁੱਖ ਸ਼ਾਂਤੀ ਨਾਲ ਰਹਿਣ। ਇਸ ਦੇ ਨਾਲ ਨਾਲ ਮੈਂ ਸਭ ਨੂੰ ਨਵੇਂ ਸਾਲ ਦੀਆਂ ਵੀ ਲੱਖ ਲੱਖ ਵਧਾਈਆਂ ਦਿੰਦਾ ਹਾਂ ਔਰ ਨਾਲ ਦੀ ਨਾਲ ਇਹ ਬੇਨਤੀ ਵੀ ਕਰਦਾ ਹਾਂ ਕਿ ਅਗਰ ਕਿਸੇ ਨੂੰ ਬਿਜਲੀ ਬੋਰਡ ਨਾਲ ਸੰਬੰਧਿਤ ਕੋਈ ਵੀ ਕਿਸੇ ਕਿਸਮ ਦੀ ਸਮੱਸਿਆ ਹੋਏ ਤਾਂ ਉਹ ਸਿੱਧਾ ਮੇਰੇ ਆਫਿਸ 'ਚ ਆ ਕੇ ਮੇਰੇ ਨਾਲ ਸੰਪਰਕ ਕਰੇ। ਕਿਸੇ ਵੀ ਵਿਅਕਤੀ ਨੂੰ ਇੱਕ ਕੰਮ ਲਈ ਦੋ ਵਾਰੀ ਦਫ਼ਤਰ ਨਹੀਂ ਆਉਣਾ ਪਏਗਾ ਔਰ ਉਸ ਦਾ ਕੰਮ ਜਿਹੜਾ ਹੈ ਬਿਨਾਂ ਕਿਸੇ ਪਰੇਸ਼ਾਨੀ ਦੇ ਜਿਹੜਾ ਹੈ ਕਰ ਦਿੱਤਾ ਜਾਵੇਗਾ ਔਰ ਹਰ ਇੱਕ ਵਿਅਕਤੀ ਜੋ ਵੀ ਇਸ ਦਫ਼ਤਰ ਵਿੱਚ ਆਏਗਾ, ਉਹ ਖੁਸ਼ ਹੋ ਕੇ ਜਾਏਗਾ। ਕਿਸੇ ਨੂੰ ਕਿਸੇ ਕਿਸਮ ਦੀ ਕੋਈ ਸਮੱਸਿਆ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਆਪ ਜੀ ਦੇ ਚੈਨਲ ਰਾਹੀਂ ਇੱਕ ਵਾਰ ਫੇਰ ਸਮੂਹ ਨਗਰ ਵਾਸੀਆਂ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਹਾੜੇ ਤੇ ਲੱਖ ਲੱਖ ਵਧਾਈ ਦਿੰਦਾ ਜੀ।